ਪਰਮਜੀਤ ਸਿੰਘ ਉਹਦਾ ਨਾਂ ਸੀ। 29 ਤਰੀਕ ਤੇ ਮੈਂ ਘਲਾਇਆ, ਬੜਾ ਖੁਸ਼ ਹੋ ਕੇ ਗਿਆ ਵਾ ਘਰੋਂ। ਮੁੜ ਕੇ 30 ਤੇ ਵੀ ਮੈਨੂੰ ਫੋਨ ਕੀਤਾ, 31 ਤੇ ਵੀ ਕੀਤਾ, 1 ਤੇ ਵੀ ਕੀਤਾ, 2 ਤੇ ਵੀ ਕੀਤਾ, ਤੀਜੇ ਤੇ ਮੁੱਕ ਗਿਆ ਤਰੀਕ ਤੇ ਸ਼ਾਮਾਂ ਨੂੰ। ਮੈਂ ਅਟੈਕ ਆਂਦੇ ਸਿਰ ਦਾ ਹੋ ਗਿਆ, ਮੈਨੂੰ ਦੱਸਿਆ ਨਹੀਂ ਇਹਨਾਂ ਨੇ, ਉੱਦਣ ਦਾ ਹੀ ਅਟੈਕ ਹੋ ਗਿਆ 3 ਤਰੀਕ ਦਾ ਹੀ। ਮੈਂ ਬਹੁਤ ਗਰੀਬਣੀ ਹੋ ਗਈ, ਮੈਂ ਨਾ ਗਰੀਬ ਮਾਰ ਬੜੀ ਹੋ ਗਈ। ਮੈਂ ਕੀ ਕਰ ਸਕਦੀ ਹੁਣ, ਬੱਚਿਆਂ ਨੂੰ ਕਿੱਦਾਂ ਪੜ੍ਹਾਊਂ?
ਭੈਣ ਜੀ, ਕਿੰਨੇ ਬੱਚੇ ਉਹਨਾਂ ਦੇ?
ਮੇਰੇ ਬੱਚੇ ਦੇ ਤਿੰਨ ਵਾ, ਦੋ ਬੇਟੀਆਂ ਇੱਕ ਬੇਟਾ। ਬੇਟੀ ਦਾ ਹੁਣ ਸ਼ਾਦੀ ਕੀਤੀ ਹੈ ਜੇ, ਉਹ ਵੀ 10 ਲੱਖ ਸਿਰ ਚੜਿਆ। ਅਜੇ ਤਾਂ 10 ਦਿਨ ਵੀ ਨਹੀਂ ਹੋਏ ਗਏ ਨੂੰ, ਮੇਰੇ ਕਿੰਨੇ ਲਾਉਣੇ ਆ ਉਹ ਵੀ ਪੈਸੇ।
ਬੱਚੇ ਪੜ੍ਹਦੇ?
ਬੇਟਾ ਇੱਕ ਪੜ੍ਹਦਾ, ਫੋਰਥ ਕਲਾਸ 'ਚ ਪੜ੍ਹਦਾ ਵਾ। ਬੇਟੀ ਪੜ੍ਹਦੀ ਛੋਟੀ ਆ, 17 ਸਾਲਾਂ ਦੀ ਆ, ਇਹ 11ਵੀਂ ਚ ਕਲਾਸ 'ਚ ਪੜ੍ਹਦੀ ਆ।
ਕੀ ਮੰਗ ਕਰਦੇ ਸਰਕਾਰ ਕੋਲੋਂ, ਕੀ ਮੰਗ ਕਰਦੇ?
ਸਰਕਾਰ ਨੂੰ ਆਪ ਹੀ ਚਾਹੀਦਾ, ਵੇਖੋ ਮੇਰੀਆਂ ਹਾਲਤਾਂ ਕੀ ਹੋਈਆਂ ਵਾ। ਸਰਕਾਰ ਨੂੰ ਸਮਝਣਾ ਚਾਹੀਦਾ, ਮੇਰਾ ਕੋਈ ਹੱਲ ਬੱਚਿਆਂ ਦਾ ਕਰੇ ਹੁਣ। ਮੈਂ ਤੇ ਗਰੀਬ ਮਾੜੀ ਹੋ ਗਈ ਆ।
ਸਰ ਜੀ, ਮੇਰੇ ਬ੍ਰਦਰ ਨੇ ਸਾਨੂੰ ਬੁੱਧਵਾਰ ਸ਼ੁੱਕਰਵਾਰ ਨੂੰ ਪਤਾ ਲੱਗਾ ਸੀਗਾ ਅਤੇ ਮੌਤ ਉਹਨਾਂ ਦੀ ਬੁੱਧਵਾਰ ਦੀ ਹੋ ਚੁੱਕੀ ਆ ਸੁਬਾਹ 6:30 ਵਜੇ ਦੀ। ਉਹ ਗਏ ਸੀਗੇ, ਡਿਊਟੀ ਗਏ ਸੀਗੇ ਅਤੇ ਜਦੋਂ ਉਹਨਾਂ ਕਾਰਡ ਆਪਣਾ ਪੰਚ ਕੀਤਾ ਤਾਂ ਉੱਥੇ ਉਹਨਾਂ ਨੂੰ ਹਾਰਟ ਅਟੈਕ ਆ ਗਿਆ ਅਤੇ ਫਿਰ ਉਹ ਉੱਥੋਂ ਅੰਬੈਸੀ ਵਾਲਿਆਂ ਫੋਨ ਕੀਤਾ ਇੱਥੇ ਗੁਰਦਾਸਪੁਰ DC ਨੂੰ, DC ਨੇ ਧਾਰੀਵਾਲ, ਧਾਰੀਵਾਲ ਫਿਰ ਉਹਨਾਂ ਸਰਪੰਚ ਨੂੰ ਕੀਤਾ। ਸਰਪੰਚ ਸਾਨੂੰ ਘਰ ਦੱਸ ਕੇ ਗਿਆ ਸ਼ੁੱਕਰਵਾਰ ਨੂੰ, ਸਾਨੂੰ ਸ਼ੁੱਕਰਵਾਰ ਨੂੰ ਪਤਾ ਲੱਗਾ ਜੇ। ਅਤੇ ਮੈਂ ਭਗਵੰਤ ਮਾਨ ਸਾਹਿਬ ਗਾੜੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਸਾਡੀ ਜਿਹੜੀ ਲਾਸ਼ ਆ ਛੇਤੀ ਤੋਂ ਛੇਤੀ ਪਹੁੰਚਾਈ ਜਾਵੇ, ਸਾਡੀ ਮਦਦ ਕੀਤੀ ਜਾਵੇ।
ਇਹ ਸਾਡਾ ਬੱਚਾ ਸੀ, ਉਹ ਬੱਚਾ ਰਹਿੰਦਾ ਸੀ ਜੀ Dubai 'ਚ। ਬੱਚੇ ਦੀ Dubai 'ਚ ਡੈਥ ਹੋ ਗਈ ਆ। ਮੈਂ ਬੇਨਤੀ ਕਰਨਾ ਮੁੱਖ ਮੰਤਰੀ ਸਾਹਿਬ ਨੂੰ ਵੀ ਸਾਡੀ ਛੇਤੀ ਤੋਂ ਛੇਤੀ ਲਾਸ਼ ਜਿਹੜੀ ਆ, ਡੈੱਡ ਬਾਡੀ ਜਿਹੜੀ ਆ, ਉਹ ਛੇਤੀ ਛੇਤੀ ਸਾਡੇ ਘਰ ਪਹੁੰਚਾਈ ਜਾਵੇ, ਸਾਡੀ ਮਦਦ ਕੀਤੀ ਜਾਵੇ। ਦੂਸਰੀ ਗੱਲ ਇਹ ਆ ਜੀ, ਇਹਨਾਂ ਬੱਚਿਆਂ ਦੀ ਮਦਦ ਕੀਤੀ ਜਾਵੇ। ਬੱਚੇ ਗਰੀਬਣੀ ਵਿਚਾਰੀ ਕਿੱਥੋਂ ਪੜ੍ਹਾਊਗੀ, ਕੀ ਕਰੂਗੀ, ਨਾ ਪੈਲੀ ਨਾ ਬੰਨਾ। ਜਦੋਂ ਉਹਦੇ ਆਸਰੇ ਨਾਲ ਬੈਠੀ ਸੀ, ਇਹ ਉਡੀਕਾਂ ਕਰਦੀ ਸੀ ਵੀ ਮੇਰੇ ਘਰ ਪੈਸੇ ਆਉਣ ਤੇ ਮੈਂ ਬੱਚਿਆਂ ਦੀ ਪੜ੍ਹਾਈ ਦਾ ਖਰਚਾ, ਘਰ ਦਾ ਸਰਕਲ ਤੋਰਾਂ, ਰਸੋਈ ਤੋਰਾਂ। ਇਹਨਾਂ ਦਾ ਤੇ ਸਾਰਾ ਕੰਮ ਡੈੱਡ ਹੋ ਗਿਆ। ਸਰਕਾਰ ਕੋਲ ਬੇਨਤੀ ਕਰਨੇ ਆ ਵੀ ਜਿੰਨੀ ਵੀ ਮਦਦ ਹੋਵੇ, NRI ਵੀਰਾਂ ਕੋਲ ਮਦਦ ਕਰਨੇ ਆ, ਮੰਗਦੇ ਆ ਕਿ ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਜਾਵੇ।